ਵਚਨ ਦੇ ਵਿੱਚ ਲਿਖਿਆ ਚੌਕਸ ਰਹੋ ਕੋਈ ਤੁਹਾਨੂੰ ਭੁਲਾਵੇ ਵਿੱਚ ਨਾ ਪਾਵੇ ਵੀ ਕੋਈ ਤੁਹਾਨੂੰ ਮਿਸਲੀਡ ਨਾ ਕਰੇ ਕੋਈ ਤੁਹਾਨੂੰ ਮਿਸਗਾਈਡ ਨਾ ਕਰ ਜੋਏ ਇਦਾਂ ਚੌਕਸ ਰਹੋ ਵੀ ਜੋ ਅਸੀਂ ਗੱਲਾਂ ਸੁਣਦੇ ਆ ਕਿ ਕਿਸੇ ਦੇ ਕੋਲੋਂ ਵੀ ਇਸ ਵੇਲੇ ਵੀ ਚਾਹੇ ਤੁਸੀਂ ਮੇਰੇ ਕੋਲੋਂ ਹੀ ਸਿੱਖ ਰਹੇ ਆ ਸੁਣ ਰਹੇ ਆ ਜਾਂ ਜੋ ਵੀ ਆ ਤੁਸੀਂ ਚੌਕਸ ਰਹਿਣਾ ਆ ਕਿਤੇ ਮੇਰੇ ਅੱਖਰ ਤੁਹਾਨੂੰ ਭਲਾਵੇ ਵਿੱਚ ਨਾ ਪਾ ਦੇਣ ਬਹੁਤ سارے ਲੋਕ ਐਦਾਂ ਸੋਚਦੇ ਆ ਭਈ ਅਸੀਂ ਜਿਨ੍ਹਾਂ ਨੂੰ ਫੋਲੋ ਕਰਦੇ ਆ ਜਦੋਂ ਸਾਡਾ ਨਿਆ ਹੋਣਾ ਅਸੀਂ ਕਹਿ ਦੇਣਾ ਅਸੀਂ ਛੁੱਟ ਜਾਣਾ ਭਈ ਜੇ ਇਹਨਾਂ ਨੇ ਸਾਨੂੰ ਗਲਤ ਚੀਜ਼ਾਂ ਸਿਖਾਈਆਂ ਫਿਰ ਇਹਹੀ ਜ਼ਿੰਮੇਵਾਰ ਆ ਸਾਡੀ ਕਾਹਦੀ ਗਲਤੀ ਆ ਅਸੀਂ ਤਾਂ ਇਹਨਾਂ ਨੂੰ ਫੋਲੋ ਕੀਤਾ ਇਹਨਾਂ ਨੂੰ ਨਰਕ ਨੂੰ ਸੁਟੋ ਸਾਨੂੰ ਕਹਦੇ ਨਰਕ ਨੂੰ ਸੁਟਣਾ ਸਾਨੂੰ ਤਾਂ ਬਚਾਓ ਬਈ ਇਹੇ ਸਾਨੂੰ ਇਦਾਂ ਸਿਖਾਉਂਦੇ ਸੀ ਓਦਾਂ ਓਦਾਂ ਅਸੀਂ ਕਰੀ ਗਏ ਵਚਨ 'ਚ ਲਿਖਿਆ ਕੋੜਤਾ ਵੇਚ ਕੇ ਪਰਮੇਸ਼ਵਰ ਦਾ ਵਚਨ ਮੁੱਲ ਲੈ ਲਾ ਤਲਵਾਰ ਵੇਚ ਕੇ ਪਰਮੇਸ਼ਵਰ ਦਾ ਵਚਨ ਮੁੱਲ ਲੈ ਲਾ ਭਾਵੇਂ ਤੂੰ ਕੁਛ ਵੀ ਕਰਕੇ ਪਰਮੇਸ਼ਵਰ ਦਾ ਵਚਨ ਲੈ ਲਾ ਆਪਣੇ ਕੋਲ ਅਗਰ ਤੁਹਾਡੇ ਹੱਥਾਂ ਦੇ ਵਿੱਚ ਪਵਿੱਤਰ ਬਾਈਬਲ ਆ ਤੁਹਾਡੇ ਸਾਹਮਣੇ ਖਲੋ ਕੇ ਭਾਵੇਂ ਜਿੰਨਾ ਮਰਜੀ ਵੱਡਾ ਨਾਮ ਵਰ ਪ੍ਰਚਾਰਕ ਹੋਵੇ ਉਹ ਤੁਹਾਨੂੰ ਭਾਵੇਂ ਤੁਸੀਂ ਉਹਦੇ ਚਮਤਕਾਰਾਂ ਦਾ ਕਰਕੇ ਇੰਪ੍ਰੈਸ ਹੋਏ ਹੋਵੋ ਭਾਵੇਂ ਤੁਸੀਂ ਸ਼ਰਿਆਮ ਅੱਖਾਂ ਦੇ ਨਾਲ ਉਹਦੀ ਪ੍ਰਾਰਥਨਾ ਦਾ ਕਰਕੇ ਪਾਣੀ ਨੂੰ ਲਹੂ ਬਣਦਾ ਦੇਖਿਆ ਹੋਵੇ ਭਾਵੇਂ ਉਹਦੇ ਕਹਿਣ ਦਾ ਕਰਕੇ ਤੁਸੀਂ ਅਸਮਾਨ ਫਟਦੇ ਤੇ ਫਿਰ ਬੰਦ ਹੁੰਦੇ ਦੇਖੇ ਹੋਣ ਪਰ ਜੇ ਤੁਸੀਂ ਸਿਰਫ ਉਹਦੇ ਪ੍ਰਤੀਤ ਕੀਤੀ ਪਰ ਉਹਦੀਆਂ ਗੱਲਾਂ ਬਾਈਬਲ ਦੇ ਵਿੱਚ ਮੈਚ ਨਾ ਹੋਈਆਂ ਫਿਰ ਤੁਸੀਂ ਨਰਕ ਨੂੰ ਹੀ ਜਾਣਾ ਹੈ ਫਿਰ ਤੁਹਾਡਾ ਐਕਸਕਿਊਜ਼ ਖਤਮ ਆ ਤੁਸੀਂ ਇਹ ਕਹਿ ਕੇ ਜਾਣ ਨਹੀਂ ਬਚਾ ਸਕਦੇ ਜੋ ਉਹਨੇ ਸਿਖਾਇਆ ਉਹਦਾ ਕਰਕੇ ਅਸੀਂ ਇਦਾਂ ਕਰਦੇ ਸੀ ਕਰਕੇ ਤੁਹਾਡੇ ਕੋਲ ਪਰਮੇਸ਼ਵਰ ਦਾ ਵਚਨ ਆ ਤੁਹਾਡੇ ਕੋਲ ਪਵਿੱਤਰ ਬਾਈਬਲ ਆ ਇਹ ਤੁਹਾਨੂੰ ਤਵੀਤ ਕਰਕੇ ਨਹੀਂ ਦਿੱਤੀ ਵੀ ਇਹਨੂੰ ਗੱਲ 'ਚ ਲਮਕਾ ਲਓ ਇਹ ਤੁਹਾਨੂੰ ਪੜਨ ਤੇ ਲਈ ਦਿੱਤੀ ਗਈ ਆ ਤੁਸੀਂ ਇਹਨੂੰ ਪੜਨਾ ਆ ਪਰਮੇਸ਼ਵਰ ਦੇ ਬਚਨ ਨੂੰ ਅਰ ਇਸ ਬਚਨ ਦੇ ਵਿੱਚੋਂ ਸਮਝਣਾ ਆ ਕਿ ਇਹ ਬੰਦਾ ਜਿਹੜਾ ਚਿੰਨ ਤੇ ਚਮਤਕਾਰ ਕਰਨ ੜਿਆ ਇਹ ਬੰਦਾ ਜਿਹੜਾ ਵੱਡੀਆਂ ਵੱਡੀਆਂ ਗੱਲਾਂ ਕਰਦਾ ਇਹ ਬੰਦਾ ਜਿਹੜਾ ਮੀਂਹ ਪਵਾਈ ਜਾਂਦਾ ਇਹ ਆਦਮੀ ਜਿਹੜਾ ਹਨੇਰੀਆਂ ਵਗਾਈ ਜਾਂਦਾ ਇਹ ਆਦਮੀ ਮੁਰਦਿਆਂ ਨੂੰ ਵੀ ਆਵਾਜ਼ਾਂ ਮਾਰਦਾ ਤੇ ਉਹ ਜੀ ਉੱਠਦੇ ਆ ਵੀ ਇਹ ਬੰਦਾ ਬਾਈਬਲ ਦੇ ਨਾਲ ਇਹਦਾ ਸੁਭਾਅ ਜਾਂਦਾ ਆ ਬਾਈਬਲ ਦੀਆਂ ਗੱਲਾਂ ਜਿਹੜੀਆਂ ਪਰਮੇਸ਼ਵਰ ਦੀਆਂ ਗੱਲਾਂ ਆ ਇਹ ਉਦਾਂ ਕਰਦਾ ਆ ਜਾਂ ਇਹ ਭਲਾਵੇ ਵਿੱਚ ਪਾਉਣ ਦੇ ਲਈ ਵੈਰੀ ਨੇ ਖੜਾ ਕੀਤਾ ਆ ਤੁਹਾਨੂੰ ਮੰਗਣਾ ਪਊਗਾ ਕਿ ਪਰਮੇਸ਼ਵਰ ਸਾਡੀਆਂ ਆਤਮਿਕ ਅੱਖਾਂ ਨੂੰ ਖੋਲੋ ਅਸੀਂ ਇਸ ਬੰਦੇ ਨੂੰ ਆਤਮਿਕ ਤੌਰ ਤੇ ਪਹਿਚਾਣ ਸਕੀਏ ਪ੍ਰਭੂ ਸਾਡੀਆਂ ਅੱਖਾਂ ਦੇ ਉੱਤੇ ਜਿਹੜਾ ਵੀ ਵੈਰੀ ਨੇ ਪੜਦਾ ਪਾਇਆ ਉਹ ਪਰਦਾ ਫਟ ਜਾਵੇ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ ਤੇ ਸਾਨੂੰ ਐਨ ਸਾਡਾ ਵਿਜ਼ਨ ਕਲੀਅਰ ਹੋ ਜਵੇ ਸਾਨੂੰ ਸਾਫ ਸੁਥਰਾ ਨਜ਼ਰ ਆਉਣ ਲੱਗ ਜਵੇ ਜੇ ਇਸ ਬੰਦੇ ਦੇ ਅੰਦਰ ਹਨੇਰਾ ਆ ਪ੍ਰਭੂ ਸਾਡੇ ਉੱਤੇ ਤੁਸੀਂ ਪ੍ਰਗਟ ਕਰਿਓ ਤੇ ਸਾਨੂੰ ਇਸ ਬੰਦੇ ਦੇ ਜਾਲ ਚੋਂ ਆਜ਼ਾਦ ਕਰ ਦਿਓ ਫਿਰ ਤੁਸੀਂ ਉੱਥੋਂ ਭੱਜ ਆਇਓ ਨਿਕਲ ਆਇਓ ਜੇ ਨਾ ਨਿਕਲੇ ਉਹਨੇ ਆਪ ਤਾਂ ਮਰਨਾ ਹੀ ਆ ਉਹਨੇ ਆਪ ਤਾਂ ਅੱਗ ਚ ਪੈਣਾ ਹੀ ਪੈਣਾ ਆ ਉਹਨੇ ਤੁਹਾਨੂੰ ਕਈਆਂ ਨੂੰ ਲੈ ਬੈਣਾ ਆ ਇਸ ਲਈ वचन ਦੇ ਵਿੱਚ ਲਿਖਿਆ ਜੋਕਸ ਰਹੋ ਪਰ ਇਹ ਤੁਹਾਨੂੰ ਕੋਈ ਭਲਾਵੇ ਵਿੱਚ ਨਾ ਪਾਵੇ ਹੁਣ ਵੱਡੀ ਗੱਲ ਕੀ ਹੈ ਕਹਿੰਦਾ ਕਿਉਂ ਜੋ ਮੇਰਾ ਨਾਮ ਧਾਰ ਕੇ ਬਥੇਰੇ ਇਹ ਕਹਿੰਦੇ ਆਉਣਗੇ ਜੋ ਮੈਂ ਮਸੀਹਾਂ ਤੇ ਬਹੁਤਿਆਂ ਨੂੰ ਭਲਾਵੇ ਵਿੱਚ ਪਾ ਦੇਣਗੇ ਕਹਿੰਦਾ ਬਥੇਰੇ ਥੋੜੇ ਜਿਨੇ ਨੇ ਕਿਹਾ ਵੀ 2-4 ਪੂਰੀ ਦੁਨੀਆ 'ਚ ਹੋਊਗੇ ਜਿਹੜੇ ਇਦਾਂ ਦਾ ਕੰਮ ਕਰਨਗੇ ਉਹਨਾਂ ਤੋਂ ਬਚ ਕੇ ਰਹੋ ਉਹਨੇ ਕਿਹਾ ਬਥੇਰੇ ਇਹਦਾ ਮਤਲਬ ਵਾਵਾ ਸਾਰੇ ਹੋਣੇ ਆ ਜਾਦੇ ਸਾਰੇ ਹੋਣੇ ਆ ਬਹੁਤ ਜਾਦੇ ਹੋਣੇ ਆ ਕਹਿੰਦਾ ਉਹਨਾਂ ਨੇ ਮੇਰਾ ਨਾਮ ਧਾਰ ਕੇ ਹੋਣੇ ਆ ਬਹੁਤ ਸਾਰੇ ਲੋਕ ਕਹਿੰਦੇ ਜਦੋਂ ਸਾਨੂੰ ਮਿਲਦੇ ਕਹਿੰਦੇ ਸਿਸਟਰ ਜੀ ਫਲਾਣੇ ਥਾਂ ਦੇ ਉਹ ਯਿਸੂ ਨਾਮ ਲੈ ਕੇ ਤੇ ਪ੍ਰਾਰਥਨਾ ਕਰਦੇ ਆ ਹੁਣ ਇੱਥੇ ਪ੍ਰਭੂ ਯਿਸੂ ਮਸੀਹ ਜੀ ਨੇ ਆਪ ਹੀ ਤਾਂ ਕਹਿ ਦਿੱਤਾ ਕਿੰਨਾ ਉਹਨੇ ਬਥੇਰੇ ਆ ਜਿਨ੍ਹਾਂ ਨੇ ਮੇਰਾ ਨਾਮ ਧਾਰ ਕੇ ਆ ਜਣਾ ਕਹਿਣਾ ਵੀ ਮੈਂ ਮਸੀਹ ਆ ਮਸੀਹ ਮੀਨਸ ਕਿ ਮੈਂ ਕ੍ਰਿਸਚਨ ਆ ਮੈਂ ਮਸੀਹਤ ਨੂੰ ਫੋਲੋ ਕਰਦਾ ਆ ਕਈਆਂ ਨੇ ਇਹ ਵੀ ਕਹਿ ਦੇਣਾ ਮੈਂ ਹੀ ਯਿਸੂ ਆ ਉਹ ਕਹੀ ਜਾਂਦੇ ਆ ਤੁਸੀਂ YouTube ਤੇ ਸਰਚ ਕਰਕੇ ਦੇਖਿਓ ਕੋਈ ਆਸਟ੍ਰੇਲੀਆ ਚਾ ਕੋਈ ਕੋਰੀਆ ਦੇ ਵਿੱਚ ਆ 8-9 ਇਹੋ ਜਿਹੇ ਨਮੂਨੇ ਤੁਰੇ ਫਿਰਦੇ ਜਿਹੜੇ ਕਹਿੰਦੇ ਮੈਂ ਯਿਸੂ ਆ ਵਿਆਹ ਵੀ ਕਰਾਏ ਆਪਣੀਆਂ ਘਰ ਵਾਲੀਆਂ ਦੇ ਨਾਂ ਵੀ ਉਹਨਾਂ ਨੇ ਬਾਈਬਲ ਦੇ ਅਨੁਸਾਰ ਮੈਂਸ਼ਨ ਕਰੀ ਜਾਂਦੇ ਆ ਕਮਲ ਪਾਇਆ ਉਹਨਾਂ ਨੇ ਦੁਨੀਆ ਨੂੰ ਸੁਚੇਤ ਹੋ ਜਿਓ ਇਹੋ ਜਿਹਾਂ ਤੋਂ ਉਹ ਵੈਰੀ ਦੇ ਏਜੰਟਸ ਆ ਅਰ ਤੁਹਾਨੂੰ ਬਾਈਬਲ ਦੇ ਰਾਈਂ ਪਰਖਣਾ ਪੈਣਾ ਵੀ ਪ੍ਰਭੂ ਯਿਸੂ ਮਸੀਹ ਨੇ ਇਦਾਂ ਕਿਹਾ ਸੀਗਾ ਵੀ ਜਿੱਦਾਂ ਦਾ ਜੀਵਨ ਉਹ ਜੀਣਦੇ ਆ ਜਿੱਦਾਂ ਦੇ ਕੰਮ ਉਹ ਕਰਨਦੇ ਆ ਜਦੋਂ ਪ੍ਰਭੂ ਯਿਸੂ ਮਸੀਹ ਨੇ ਆਉਣਾ ਆਪਾਂ ਦੇਖਣਾ ਆ ਉਦੋਂ ਕਿਹੋ ਜਿਹਾ ਮਾਹੌਲ ਹੋਣਾ ਝੋ ਚੁੱਪਚਪੀਤੇ ਹੀ ਮਾਂ ਦੀ ਕੋਖ ਦੇ ਵਿੱਚੋਂ ਜੰਮ ਕੇ ਕਹਿਣ ਲੱਗੇ ਵੀ ਅਸੀਂ ਯਿਸੂ ਮਸੀਹ ਆ ਤੁਹਾਨੂੰ ਕਨਫਿਊਜ਼ਨਸ ਬਹੁਤ ਵੈਰੀ ਨੇ ਪਾਉਣੀਆਂ ਆ ਉਨੇ ਬਹੁਤ ਭੜਾਵੇ ਦੇ ਵਿੱਚ ਪਾਉਣਾ ਆ ਦੋ ਚਿੱਤਿਆਂ ਕਰ ਦੇਣਾ ਤੁਹਾਨੂੰ ਤੁਹਾਨੂੰ ਸਮਝ ਨਹੀਂ ਆਉਣੀ ਵੀ ਇਹ ਬੰਦਾ ਵੈਰੀ ਵੱਲੋਂ ਆ ਕਿ ਇਹ ਬੰਦਾ ਜਿਹੜਾ ਆ ਇਹ ਵਾਕਿਆ ਹੀ ਮਸੀਹਤ ਨੂੰ ਫੋਲੋ ਕਰਦਾ ਆ ਪਰ ਸਿਰਫ ਤੁਹਾਨੂੰ ਪਰਮੇਸ਼ਵਰ ਦਾ ਬਚਨ ਆਜ਼ਾਦ ਕਰ ਸਕਦਾ ਕਿਉਂਕਿ ਬਚਨ ਚ ਲਿਖਿਆ ਸੱਚ ਨੂੰ ਜਾਣੋ ਤੇ ਸੱਚ ਤੁਹਾਨੂੰ ਆਜ਼ਾਦ ਕਰੂਗਾ ਸੱਚ ਨੇ ਤੁਹਾਨੂੰ ਆਜ਼ਾਦ ਕਰਨਾ ਹਰ ਪ੍ਰਭੂ ਯਿਸੂ ਮਸੀਹ ਜੀ ਨੇ ਕੀ ਕਿਹਾ ਰਾਸ ਸਚਾਈ ਤੇ ਜੀਵਨ ਮੈਂ ਆ ਕਿਨਾ ਮੇਰੇ ਵਸੀਲੇ ਦੇ ਬਿਨਾ ਕੋਈ ਪਿਤਾ ਕੋਲ ਨਹੀਂ ਜਾ ਸਕਦਾ ਸਚਾਈ ਨੂੰ ਜਾਣੇ ਦੇ ਬਿਨਾ ਔਰ ਆਜ਼ਾਦ ਹੋਏ ਦੇ ਬਿਨਾ ਕੋਈ ਪਰਮੇਸ਼ਵਰ ਤੱਕ ਨਹੀਂ ਪਹੁੰਚ ਸਕਦਾ ਇਸ ਲਈ ਸਾਨੂੰ ਆਪਣੇ ਕੰਨ ਵੀ ਖੋਲ ਕੇ ਰੱਖਣੇ ਪੈਣੇ ਆ ਮਨ ਵੀ ਖੋਲ ਕੇ ਰੱਖਣਾ ਪੈਣਾ ਤੇ ਅੱਖਾਂ ਵੀ ਖੋਲ ਕੇ ਰੱਖਣੀਆਂ ਪੈਣੀਆਂ ਵੀ ਸੰਸਾਰ ਚ ਹੋਕ ਹੀ ਰਿਹਾ ਹੈ ਉਹਨਾਂ ਨੇ ਕਹਿਣਾ ਹੈ ਯਿਸੂ ਮਸੀਹ ਦੇ ਨਾਮ ਦੇ ਵਿੱਚ ਮੈਂ ਫਲਾਨਾ ਕੰਮ ਕਹਿਣਾ ਹੋ ਜਵੇ ਉਹ ਹੋ ਜਾਣਾ ਹੈ ਪਰ ਉਹਨਾਂ ਨੇ ਯਿਸੂ ਨਾਸਰੀ ਦੇ ਨਾਮ ਦੇ ਵਿੱਚ ਨਹੀਂ ਕਹਿਣਾ ਉਹਨਾਂ ਨੇ ਦੂਜੇ ਯਿਸੂ ਦੇ ਨਾਮ ਦੇ ਵਿੱਚ ਕਹੀ ਜਾਣਾ ਹੈ ਕਿਉਂਕਿ ਬਾਈਬਲ ਦੇ ਵਿੱਚ ਇੱਕ ਰੈਫਰੈਂਸ ਹੈਗਾ ਆ ਜਿੱਥੇ ਲਿਖਿਆ ਉਹ ਦੂਜੇ ਯਿਸੂ ਨੂੰ ਫੋਲੋ ਕਰਦੇ ਆ ਉਹਨਾਂ ਨੇ ਬਹੁਤ ਇਹੋ ਜਿਹੇ ਕੰਮ ਕਰਨੇ ਆ ਇਸ ਕਰਕੇ ਵਚਨ ਪੜਨਾ ਸ਼ੁਰੂ ਕਰ ਦੋ ਜੇ ਸਵਰਗ ਨੂੰ ਜਾਣਾ ਜੇ ਬਚਣਾ ਆ ਤੁਹਾਨੂੰ ਵਚਨ ਪੜਨਾ ਹੀ ਪੈਣਾ ਆ ਵਚਨ ਪੜ੍ਹੇ ਦੇ ਬਿਨਾ ਵਚਨ ਸਮਝੇ ਦੇ ਬਿਨਾ ਅਤੇ ਵਚਨ ਦੇ ਉੱਤੇ ਚੱਲੇ ਦੇ ਬਿਨਾ ਕੋਈ ਸਵਰਗ ਨੂੰ ਨਹੀਂ ਜਾ ਸਕਦਾ ਭਾਵੇਂ ਕੋਈ ਅਪੋਲਸ ਹੋਵੇ ਭਾਵੇਂ ਪੌਲਸ ਹੋਵੇ ਭਾਵੇਂ ਕੋਈ ਪਾਦਰੀ ਆ ਭਾਵੇਂ ਕੋਈ ਨਬੀ ਆ ਭਾਵੇਂ ਕੋਈ ਵਿਸ਼ਵਾਸੀ ਤੇ ਭਾਵੇਂ ਕੋਈ ਪ੍ਰਾਰਥਨਾ ਜੋਦਾ ਜਿਹੜਾ ਵਚਨ ਦੇ ਅਨੁਸਾਰ ਨਹੀਂ ਚੱਲਦਾ ਜਿਹੜਾ ਵਚਨ ਦੇ ਵਿੱਚੋਂ ਨਹੀਂ ਨਿਕਲਦਾ ਜਿਹਦਾ ਜੀਵਨ ਵਚਨ ਦੇ ਅਨੁਸਾਰ ਨਹੀਂ ਆ ਉਹ ਸਾਰੇ ਇੱਥੇ ਹੀ ਆ ਉਹ ਸੰਸਾਰ ਦੇ ਆ ਤੇ ਉਹ ਆਪਣੇ ਆਪ ਨੂੰ ਨਰਕ ਦੇ ਲਈ ਤਿਆਰ ਕਰਦੇ ਆ ਇਸ ਲਈ ਪ੍ਰਭੂ ਯਿਸੂ ਮਸੀਹ ਜੀ ਨੇ ਕਿਹਾ ਚੌਕਸ ਰਹੋ ਚੌਕਸ ਹੋਇਓ